ਬਿਜਲੀ ਬੋਰਡ ਦੇ ਆਪਣੇ ਹੀ ਰਿਟਾਇਰ ਮੁਲਾਜ਼ਮ ਨੂੰ ਬਿਜਲੀ ਦੀਆਂ ਨੰਗੀਆਂ ਤਾਰਾਂ ਠੀਕ ਕਰਵਾਉਣ ਲਈ ਖੱਜਲ ਖੁਆਰ ਹੋਣਾ ਪੈ ਰਿਹਾ ਹੈ ਤੇ ਜੇਈ ਕਹਿੰਦਾ ਹੈ ਕਿ ਚੀਫ ਇੰਜੀਨੀਅਰ ਤੋਂ ਹੀ ਤਾਰਾਂ ਠੀਕ ਕਰਵਾ ਲਓ। ਅਕਸਰ ਵੇਖਣ ਚ ਆਉਂਦਾ ਸਰਕਾਰੀ ਮੁਲਾਜ਼ਮ ਆਪਣੇ ਉੱਚ ਅਧਿਕਾਰੀਆਂ ਦੇ ਹੁਕਮਾਂ ਨੂੰ ਛਿੱਕੇ ਟੰਗ ਕੇ ਆਮ ਜਨਤਾ ਨੂੰ ਪਰੇਸ਼ਾਨ ਕਰਦੇ ਨੇ, ਪਰ ਨਾਭਾ ਵਿੱਚ ਆਪਣੇ ਹੀ ਬਿਜਲੀ ਬੋਰਡ ਮਹਿਕਮੇ ਦੇ ਬਜ਼ੁਰਗ ਰਿਟਾਇਰ ਮੁਲਾਜ਼ਮ ਦੀ ਗੱਲ ਨਹੀਂ ਸੁਣੀ ਜਾ ਰਹੀ। ਤਾਜ਼ਾ ਮਾਮਲਾ ਨਾਭਾ ਤੋਂ ਸਾਹਮਣੇ ਆਇਆ, ਜਿੱਥੇ ਨਾਭਾ ਦੇ ਮੁਹੱਲਾ ਵਾਸੀ ਬਿਜਲੀ ਦੀਆਂ ਹੱਥਾਂ 'ਚ ਲਟਕ ਰਹੀਆਂ ਨੰਗੀਆਂ ਤਾਰਾਂ ਤੋਂ ਕਾਫੀ ਮਹੀਨੇ ਤੋਂ ਪਰੇਸ਼ਾਨ ਨੇ। ਕਈ ਵਾਰ ਇਸ ਮੁਹੱਲੇ ਨਾਲ ਸੰਬੰਧਿਤ ਜੇਈ ਗੁਰਪ੍ਰੀਤ ਦੇ ਧਿਆਨ ਵਿੱਚ ਮਾਮਲਾ ਲਿਆਂਦਾ ਗਿਆ, ਪਰ ਮੁਹੱਲਾ ਵਾਸੀਆਂ ਦੇ ਕਹਿਣ ਅਨੁਸਾਰ ਇਸ ਜੇਈ ਗੁਰਪ੍ਰੀਤ ਸਿੰਘ ਵੱਲੋਂ ਟਾਲ ਮਟੋਲ ਕੀਤੀ ਗਈ ਹੈ ਤੇ ਮਸਲੇ ਨੂੰ ਹੱਲ ਨਹੀਂ ਕੀਤਾ ਗਿਆ। ਜਦ ਕਿ ਬੋਰਡ ਵਿੱਚ ਹੀ ਰਿਟਾਇਰ ਬਜ਼ੁਰਗ ਮੁਲਾਜ਼ਮ ਗਿਰਧਾਰੀ ਲਾਲ ਤੇ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਸਾਡਾ ਮੁਹੱਲਾ ਡੇਰਾ ਆਪੋ ਆਪ ਦੇਵੀ ਦਿਆਲਾ ਚੌਂਕ ਵਿੱਚ ਨੰਗੀਆਂ ਤਾਰਾਂ ਕਾਫੀ ਮਹੀਨੇ ਤੋਂ ਸੜਕ ਤੇ ਲਟਕ ਰਹੀਆਂ ਨੇ, ਕਿਸੇ ਵੇਲੇ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ ਤੇ ਅਸੀਂ ਵਾਰ-ਵਾਰ ਬੇਨਤੀ ਕੀਤੀ ਹੈ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ।
ਮੇਰਾ ਨਾਮ Girdhari Lal, retired S S O P S B. ਮਸਲਾ ਇਹ ਹੈ ਵੀ ਮਹੱਲੇ ਦੇ ਵਿੱਚ ਤ- ਸਾਡੇ ਮਹੱਲੇ ਦੇ ਵਿੱਚ ਤਾਰਾਂ ਜ਼ਮੀਨ ਦੇ ਨਾਲ ਲਟਕ ਰਹੀਆਂ ਨੇ ਅਤੇ ਤਾਰਾਂ ਨੰਗੀਆਂ ਨੇ, ਗੁੱਛੇ ਬਣਾ ਬਣਾ ਕੇ ਲਟਕਾਏ ਹੋਏ ਨੇ। ਕਿਸੇ ਟਾਈਮ ਵੀ ਕੋਈ ਹਾਦਸਾ ਹੋ ਸਕਦਾ ਅਤੇ ਕੋਈ ਜੀਵ ਜਾਨਵਰ ਆ ਕੇ ਵੀ ਇਹ ਤਾਰਾਂ ਦੇ ਵਿੱਚ ਫਸ ਸਕਦਾ। ਟਰੈਫਿਕ ਪੂਰੀ ਇੱਥੋਂ ਦੀ ਲੰਘਦੀ ਹੈ, ਬੱਚੇ ਵੀ ਖੇਡਦੇ ਨੇ, ਕਿਸੇ ਟਾਈਮ ਬੱਚੇ ਦਾ ਵੀ ਕੋਈ ਹਾਦਸਾ ਹੋ ਸਕਦਾ। ਨੰਗੇ ਨੰਗੇ ਜੁਆਇੰਟ ਨੇ, ਕਦੇ ਵੀ ਕਿਸੇ ਕੋਈ ਤਾਰ ਟੁੱਟ ਕੇ ਕਿਸੇ ਦੇ ਉੱਪਰ ਗਿਰ ਸਕਦੀ। ਐਸ ਡੀ ਓ ਸਾਹਿਬ ਨੂੰ ਕਈ ਵਾਰੀ ਟੈਲੀਫੋਨ 'ਤੇ ਦੱਸਿਆ ਵੀ ਆ ਅਤੇ ਮੈਨੇ ਕਿਹਾ ਵੀ ਵੀ ਇੱਥੇ ਬਹੁਤ ਟਰੈਫਿਕ ਦੇ ਉਹ ਹੈ। ਲਿਖਤੀ ਰੂਪ 'ਤੇ ਤਾਂ ਨਹੀਂ ਦਿੱਤਾ, ਪਰ ਉਸ ਨੂੰ ਟੈਲੀਫੋਨ 'ਤੇ ਦੋ ਤਿੰਨ ਵਾਰੀ ਕਿਹਾ ਅਤੇ ਉਸ ਨੂੰ ਕਿਹਾ ਵੀ ਅਸੀਂ ਨਹੀਂ ਚੀਫ ਇੰਜੀਨੀਅਰ ਨੂੰ ਫੋਨ ਕਰਦੇ ਹਾਂ। ਉਹ ਕਹਿੰਦਾ ਚੀਫ ਇੰਜੀਨੀਅਰ ਤੋਂ ਹੀ ਕਰਾ ਲਓ। ਜੇਈ ਕਹਿੰਦਾ ਗੁਰਪ੍ਰੀਤ ਸਿੰਘ, ਚੀਫ ਇੰਜੀਨੀਅਰ ਤੋਂ ਹੀ ਕਰਵਾ ਲਓ। ਫਿਰ ਇੱਥੇ ਨਹੀਂ, ਮੈਨੇ ਫੋਨ 'ਤੇ ਉੱਤੇ ਉਹਨੇ ਮੈਂ- ਹਾਂ, ਗੁਰਪ੍ਰੀਤ ਨੂੰ ਅਸੀਂ ਕਈ ਵਾਰੀ ਕਹਿ ਚੁੱਕੇ ਹਾਂ ਫੋਨ 'ਤੇ, ਪਰ ਉਸ ਨੇ ਇਹੀ ਕਿਹਾ।
ਇੱਥੇ ਆਇਆ ਸੀ ਉਹ?
ਮੈਂ ਕਿਹਾ ਮੈਂ ਚੀਫ ਇੰਜੀਨੀਅਰ ਨੂੰ ਵੀ ਸ਼ਿਕਾਇਤ ਕਰਦਾ, ਕਹਿੰਦਾ ਚੀਫ ਇੰਜੀਨੀਅਰ ਤੋਂ ਹੀ ਠੀਕ ਕਰਾ ਲਓ ਜਾ ਕੇ। ਇੱਥੇ ਆਏ ਆ, ਆ ਕੇ ਗੇੜਾ ਮਾਰ ਗਏ, ਤਿੰਨ ਚਾਰ ਬੰਦੇ ਆਏ ਨੇ, ਆ ਕੇ ਗੇੜਾ ਮਾਰ ਗਏ, ਲੇਕਿਨ ਕੀਤਾ ਕਰਾਇਆ ਕੁਛ ਨਹੀਂ। ਦੋ ਐਪਲੀਕੇਸ਼ਨਾਂ ਮੈਨੇ ਭੇਜੀਆਂ ਨੇ, ਇੱਕ ਡਾਇਰੈਕਟਰ ਡਾਇਰੈਕਟਰ ਪ੍ਰੋਟੈਕਸ਼ਨ ਨੂੰ ਅਤੇ ਚੀਫ ਇੰਜੀਨੀਅਰ ਸਾਊਥ ਪਟਿਆਲਾ। ਕੋਈ ਮਸਲਾ ਹੱਲ ਨਹੀਂ ਹੋਇਆ, ਸਿਰਫ ਗੇੜਾ ਮਾਰ ਕੇ ਚਲੇ ਗਏ।
ਪਰੇਸ਼ਾਨੀ ਇਹੀ ਹੈ ਜੀ, ਸਾਨੂੰ ਬਿਜਲੀ ਦੇ ਤਾਰਾਂ ਤੋਂ ਬੜੀ ਬੜਾ ਡਰ ਲੱਗਦਾ। ਇਹ ਆਹ ਦੇਖੋ, ਹੱਥ 'ਚ ਆਈਆਂ ਹੋਈਆਂ ਤਾਰਾਂ ਬਿਲਕੁਲ। ਮੀਂਹ ਕਣੀ ਦੇ ਦਿਨਾਂ ਦੇ ਵਿੱਚ ਸਾਨੂੰ ਹੋਰ ਜ਼ਿਆਦਾ ਦਿੱਕਤ ਆਉਂਦੀ ਹੈ, ਕਿਸੇ ਦੇ ਵੀ ਕਰੰਟ ਲੱਗਣ ਦਾ ਖਤਰਾ ਹੈ। ਆਹ ਤੁਸੀਂ ਦੇਖ ਸਕਦੇ ਹੋ, ਆਹ ਵੀ ਆਹ ਤਾਰਾਂ ਦੁਕਾਨ ਦੇ ਅੱਗੇ ਨੇ, ਇਹਨਾਂ ਨੂੰ ਵੀ ਬਹੁਤ ਖਤਰਾ ਹੈ। ਆਹ ਲੰਘਣ ਕਰਨ ਵਾਲਿਆਂ ਨੂੰ ਵੀ, ਜਿਵੇਂ ਰੇਹੜੀ ਰੂੜੀ ਵਾਲਾ ਆਉਂਦਾ ਕੋਈ, ਉਹਨਾਂ ਦੇ ਵਿੱਚ ਤਾਰਾਂ ਫਸਦੀਆਂ ਨੇ, ਤਾਰਾਂ ਟੁੱਟ ਜਾਂਦੀਆਂ ਨੇ, ਤਾਂ ਸਾਨੂੰ ਫਿਰ ਬਹੁਤ ਕੰਪਲੇਂਟਾਂ ਪਾਉਣੀਆਂ ਪੈਂਦੀਆਂ ਨੇ। ਚਲੋ ਕੰਪਲੇਂਟਾਂ ਦਾ ਜਦ ਤੱਕ ਹੱਲ ਹੁੰਦਾ, ਉਦੋਂ ਤੱਕ ਤਾਂ ਡਰ ਦੀ ਸਮੱਸਿਆ ਬਣੀ ਰਹਿੰਦੀ ਹੈ। ਕਿਸੇ ਦੇ ਵੀ ਕਰੰਟ ਲੱਗ ਸਕਦਾ, ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਕਿਸੇ ਦਾ। ਇਸ ਲਈ ਇਸ 'ਤੇ ਧਿਆਨ ਦਿੱਤਾ ਜਾਵੇ, ਸਾਡੀ ਇਹੀ ਦਰਖਾਸਤ ਆ ਬਸ।